ਆਹ ਲਓ ਜੀ, ਆਪਾਂ ਬੈਟਰੀ ਕੱਢ ਚੁੱਕੇ ਆ ਮੋਟਰਸਾਈਕਲ ਵਿੱਚੋਂ, ਬੈਟਰੀ ਕੱਢ ਲਈ ਆ। ਹੁਣ ਜਮਾਂ ਬਿਲਕੁਲ ਡੈੱਡ ਆ। ਤੁਹਾਨੂੰ ਆ ਚੈੱਕ ਕਰਕੇ ਵਿਖਾਉਂਦੇ ਬੈਟਰੀ। ਲਓ ਜੀ, ਆਹ ਬਿਲਕੁਲ ਡੈੱਡ ਬੈਟਰੀ ਆ ਜਮਾਂ, ਲਓ ਭੋਰਾ ਵੀ ਸੰਪਰਕ ਨਹੀਂ ਕਰੀ, ਬਿਲਕੁਲ ਬੈਠੀ ਹੋਈ ਬੈਟਰੀ ਆ, ਜਮਾਂ ਬੈਠ ਚੁੱਕੀ ਆ ਬੈਟਰੀ ਦੋਸਤੋ।
ਚੈੱਕ ਕਰਾ ਗਿਆ ਨਹੀਂ, ਚੈੱਕ ਕਰਾ ਬਾਈ।
ਲਓ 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 ਜੀ, ਆਹ ਵੇਖੋ, ਗੌਰ ਨਾਲ ਚੈੱਕ ਕਰੋ, ਬਿਲਕੁਲ ਵੀ ਜਮਾਂ ਵੀ ਲੈ ਕੋਈ ਸੰਪਰਕ ਨਹੀਂ ਕਰ ਰਹੀ।
ਹਾਂ, ਕਿਵੇਂ ਨਹੀਂ। ਹਾਂ, ਆ ਵਾਕਈ ਦੋਸਤੋ।
ਬਿਲ ਆਪਾਂ ਇਹਨੂੰ ਚੱਲਦੀ ਵਿਖਾਉਣਾ, ਜੋ ਆਪਾਂ ਵੀਡੀਓ ਦੇਖੀ ਸੀਗੀ ਆਪਾਂ ਉਹਦੇ ਹਿਸਾਬ ਨਾਲ ਅੱਜ ਕੰਮ ਕਰ ਰਹੇ ਹਾਂ।
ਆ ਵੇ।
ਆ ਆਪਾਂ ਪੱਟ ਰਹੇ, ਪਹਿਲਾਂ ਤਾਂ ਅਸੀਂ ਇਹਨੂੰ ਪੱਟਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਪਰ ਇਹ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਵਾ। ਕਈ ਵਾਰ ਜੋ ਆਪਣਾ ਮਰਾਉਣ ਵਾਲਿਆਂ ਦਾ ਜੋ ਸਟਿੱਕਰ ਉੱਤੇ ਦਿੱਤਾ ਹੁੰਦਾ, ਇਹ ਇਸ ਤਰ੍ਹਾਂ ਉੱਤੋਂ ਹੀ ਪੱਟਿਆ ਜਾਂਦਾ, ਇਸ ਤਰ੍ਹਾਂ ਇਹ ਢੱਕਣ ਸਾਰਾ ਇਹਦੇ ਵਿੱਚ ਇਸ ਤਰ੍ਹਾਂ ਪਾਣੀ ਪੈ ਜਾਂਦਾ ਵਾ।
ਹਾਂ, ਠੀਕ ਆ, ਓਕੇ ਓਕੇ ਗਿਆ
ਤੇ ਜਿਹੜਾ ਬਾਈ ਨੇ ਪਾਣੀ ਜਾਂ ਉਹ ਲਿਕੁਇਡ ਜਾਂ ਤਿਆਰ ਕੀਤਾ ਸੀਗਾ, ਤੇ ਆਪਾਂ ਵੀ ਉਹ ਲਿਕੁਇਡ ਜਾਂ ਤਿਆਰ ਕਰਦੇ ਹਾਂ ਦੋਸਤੋ, ਤੁਹਾਨੂੰ ਵਿਖਾਉਂਦੇ ਹਾਂ ਇਸ ਵੀਡੀਓ ਦੇ ਵਿੱਚ। ਕੀ ਹਾਲ ਆ ਦੋਸਤੋ? ਅੱਜ ਅਸੀਂ ਇੱਕ ਨਾ ਨਿੱਕਾ ਜਿਹਾ ਐਕਸਪੈਰੀਮੈਂਟ ਕਰਨ ਆਏ ਆ, ਤੇ ਐਕਸਪੈਰੀਮੈਂਟ ਨੂੰ ਐਂਡ ਤਾਈਂ ਦੇਖਿਓ ਤੇ ਸ਼ੇਅਰ ਵੀ ਲਾਜ਼ਮੀ ਕਰਿਓ ਜੇ ਚੰਗਾ ਲੱਗਿਆ ਤਾਂ। ਕਾਫੀ ਦਿਨਾਂ ਦੀ ਫੇਸਬੁੱਕ ਤੇ ਨੈੱਟ ਤੇ ਵੀਡੀਓ ਨਾ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਹੈ ਨਾ, ਵੀਰ ਆ ਮੋਟਰਸਾਈਕਲ ਦੀ ਬੈਟਰੀ ਜਦੋਂ ਖਰਾਬ ਹੋ ਜਾਂਦੀ ਹੈ ਤੇ ਪੰਜਾਂ ਮਿੰਟਾਂ ਦੇ ਵਿੱਚ ਚਲਾ ਕੇ ਤੇ ਸੈਲਫ ਸਟਾਰਟ ਕਰਕੇ ਵਿਖਾ ਦਿੰਦਾ। ਬਿਲ ਬਿਲਕੁਲ ਡੈੱਡ ਪਈ ਹੁੰਦੀ ਆ ਬੈਟਰੀ, ਤੇ ਆ ਸਾਈਡ ਤੇ ਵੀਡੀਓ ਚੱਲ ਰਹੀ ਹੈ, ਤੁਸੀਂ ਮਾੜੇ ਜਿਹੇ ਉਸ ਤੇ ਵੀਡੀਓ ਨੂੰ ਦੇਖ ਲਓ, ਮਤਲਬ ਉਸਨੇ ਕਿਸ ਤਰ੍ਹਾਂ ਬੈਟਰੀ ਨੂੰ ਚਲਾਇਆ। ਤੇ ਕਹਿੰਦਾ ਬਈ ਮੈਂ ਪੰਜਾਂ ਰੁਪਈਆਂ ਦੇ ਵਿੱਚ ਬੈਟਰੀ ਨੂੰ ਐਨ ਪੂਰਾ ਚਾਲੂ ਕਰ ਦਿੰਦਾ ਵਾਂ। ਤੇ ਅੱਜ ਆਪਾਂ ਉਹ ਵੀ ਐਕਸਪੈਰੀਮੈਂਟ ਕਰਾਂਗੇ, ਪੂਰਾ ਦੇਖਦੇ ਹਾਂ ਬਾਈ ਦਾ ਉਹ ਜਿਹੜਾ ਐਕਸਪੈਰੀਮੈਂਟ ਸੀਗਾ ਵਾਕਈ ਰੀਅਲ ਆ ਜਾਂ ਫੇਕ ਆ। ਆਪਾਂ ਇਹੋ ਜਿਹੇ ਜਿਹੜੀਆਂ ਵੀਡੀਓ ਹੁੰਦੀਆਂ ਆਪਾਂ ਮਾੜਾ ਉਹਨਾਂ ਦੇ ਬਾਇਓਡਾਟਾ ਚੈੱਕ ਕਰਦੇ ਰਹੀਦਾ ਵਾ ਤੇ ਐਕਸਪੈਰੀਮੈਂਟ ਕਰਦੇ ਰਹੀਦਾ ਬਈ ਵਾਕਈ ਇਹ ਚੀਜ਼ ਹੈ ਜਾਂ ਨਹੀਂ ਹੈ। ਠੀਕ ਆ, ਉਹ ਵੀਡੀਓ ਬਾਈ ਨੇ ਤਾਂ ਬੈਟਰੀ ਐਨ ਪੂਰੀ ਚਲਾ ਕੇ ਵਿਖਾਤੀ ਤੇ ਸੈਲਫ ਸਟਾਰਟ ਕਰਕੇ ਵਿਖਾਤਾ, ਜਮਾਂ ਬੈਟਰੀਆਂ ਡੈੱਡ ਸੀਗੀਆਂ ਤੇ ਚਲਾ ਕੇ ਵਿਖਾਈਆਂ। ਅੱਜ ਆਪਾਂ ਵੀ ਐਕਸਪੈਰੀਮੈਂਟ ਉਹੀ ਕਰਨਾ ਵਾ ਬਈ ਵਾਕਈ ਇਹ ਚੀਜ਼ ਹੋ ਸਕਦੀ ਆ। ਮੋਟਰਸਾਈਕਲ ਦੀ ਬੈਟਰੀ ਹੈ ਨਾ ਬਿਲਕੁਲ ਡੈੱਡ ਪਈ ਆ, ਤੁਹਾਨੂੰ ਦਿਖਾਵਾਂਗੇ। ਸੈਲਫ ਸਟਾਰਟ ਮੋਟਰਸਾਈਕਲ ਆ ਤੇ ਚਕਾ ਕੇ ਵਿਖਾਵਾਂਗੇ ਸਾਰਾ ਕੁਛ ਬਈ ਬੈਟਰੀ ਚੱਕ ਰਹੀ ਸੈਲਫ ਕਿ ਨਹੀਂ ਚੱਕ ਰਹੀ ਆ। ਡੈੱਡ ਪਈ ਬੈਟਰੀ, imran ਦੀ ਬੈਟਰੀ ਸੀ, ਖਤਮ ਹੋ ਗਈ ਆ, ਚਾਰ ਸਾਲ ਹੋ ਗਏ ਸੀ ਰੱਖੀ ਨੂੰ, ਹੁਣ ਡੈੱਡ ਹੋ ਚੁੱਕੀ ਆ ਜਮਾਂ। ਤੇ ਆਪਾਂ ਅੱਜ ਉਸ ਨੂੰ ਡੈੱਡ ਨੂੰ ਯਾਨੀ ਕਿ ਨਵੀਂ ਹੀ ਬਣਾਉਣਾ ਬੈਟਰੀ। ਉਹ ਵੀਰ ਨੇ ਜਿਸ ਤਰ੍ਹਾਂ ਦੱਸਿਆ ਸੀ ਆਪਾਂ ਵੀ ਉਸ ਤਰ੍ਹਾਂ ਯਾਨੀ ਕਿ ਕਰਾਂਗੇ। ਤੁਸੀਂ ਆ ਸਾਈਡ 'ਤੇ ਵੀਡੀਓ ਚੱਲਦੀ ਦੇਖ ਹੀ ਰਹੇ ਹੋ, ਬਾਕੀ ਵੀਡੀਓ ਦੇ ਐਂਡ ਤਾਈਂ ਬਣੇ ਰਹੋ ਦੋਸਤੋ। ਤੁਸੀਂ ਸ਼ੇਅਰ ਵੀ ਲਾਜ਼ਮੀ ਕਰਿਓ, ਜੇ ਐਕਸਪੈਰੀਮੈਂਟ ਕਰਦੇ ਰਹੀਦਾ ਦੋਸਤੋ, ਤੇ ਬਣੇ ਰਹੋ। ਆਜੋ ਫਿਰ ਕਰਦੇ ਹਾਂ ਕੰਮ ਆਪਾਂ ਸਟਾਰਟ।
ਜੀ। ਮਹਾਰਾਜ, ਆ ਕੀ ਕਰੀ ਜਾਂਦਾ ਹੈ? ਮੋਟਰਸਾਈਕਲ ਖੋਲੀ ਫਿਰਦਾ।
ਉਹ ਯਾਰ ਸੈਲਫ ਨਹੀਂ ਚੱਕਦਾ ਗਾ, ਬੈਟਰੀ ਦੀ ਹੁਣ ਮਨਿਆਦ ਖਤਮ ਹੋ ਗਈ ਆ, ਜਮਾਂ ਖਤਮ ਹੋ ਚੁੱਕੀ ਆ।
ਅੱਛਾ
ਉਹ ਮੈਂ ਕੱਲ੍ਹ ਵੀਡੀਓ ਵੇਖ ਲਈ ਫੇਸਬੁੱਕ ਤੇ, ਉਹ ਕਾਫੀ ਵਾਇਰਲ ਹੋ ਰਹੀ ਸੀਗੀ।
ਅੱਛਾ ਅੱਛਾ,
ਉਹ ਬਾਈ ਨੇ ਨਾ ਕੀਨੋ ਦੀ ਪੁੜੀ ਲੈ ਕੇ, ਜਿਹੜੀ ਆਪਣੇ ਹਾਜ਼ਮੇ ਵਾਸਤੇ ਹੁੰਦੀ ਹੈ ਨਾ, ਉਹ ਲੈ ਕੇ ਤੇ ਬਾਈ ਨੇ ਪਾਣੀ ਵਿੱਚ ਘੋਲ ਕੇ ਤੇ ਸਿਰੰਜ ਰਾਹੀਂ ਬੈਟਰੀ ਵਿੱਚ ਪਾਤੇ ਆ, ਪੋੜ ਚੱਕ ਕੇ ਬੈਟਰੀ ਰਾਹੀਂ ਪਾ ਤੇ ਬੈਟਰੀ ਯਾਰ ਚੱਲਦੀ।
ਹਾਂ ਹਾਂ ਹਾਂ,
ਉਹਨੇ ਸੈਲਫ ਸਟਾਰਟ ਕਰਕੇ ਦਿਖਾਇਆ, ਸਾਰਾ ਕੁਝ ਚੱਲ ਕਰਕੇ ਦਿਖਾਇਆ, ਪਰ ਬੈਟਰੀਆਂ ਉਹਦੀਆਂ ਵੀ ਡੈੱਡ ਸੀਗੀਆਂ। ਉਹਨੇ ਆਏ ਇਸ ਤਰ੍ਹਾਂ ਸਾਰੀ ਜਾਣੀ ਕਿ ਬੈਟਰੀ ਚੈੱਕ ਕਰਕੇ ਵਿਖਾਈ ਜਿੱਦਾਂ ਆਪਾਂ ਕਰ ਰਹੇ ਹਾਂ ਨਾ, ਤੇ ਫਿਰ ਉਹੀ ਉਹਨੇ ਉਹ ਬੈਟਰੀ ਰੱਖੀ ਤੇ ਮੁੜ ਕੇ ਨਾ ਸੈਲਫ ਸਟਾਰਟ ਕਰਕੇ ਵਿਖਾਈ।
ਵੇਖ ਲੈ ਬਾਈ।
ਯਾਰ ਬੈਟਰੀਆਂ ਚਾਲੂ ਕਰਤੀਆਂ, ਲਓ ਵੇਖ ਆਪਣੀਆਂ ਬੈਟਰੀ ਜਮਾਂ ਡੈੱਡ ਹੋ ਚੁੱਕੀ ਆ imran ਦੀ ਬੈਟਰੀ ਸੀ।
ਹਾਂ, ਡੈੱਡ ਤਾਂ ਵਾਕਈ ਹੈਗੀ ਆ ਬਾਈ।
ਹੁਣ ਤਾਂ ਚਲੋ ਬੈਟਰੀ ਬਹੁਤ ਟਾਈਮ ਕੱਢ ਗਈ imran ਦੀ, ਆਹ ਵਾਲੀ ਬੈਟਰੀ ਕੁਆਲਿਟੀ ਬਹੁਤ ਚੰਗੀ ਆ imran ਦੀ, ਤੇ ਪਰ ਹੁਣ ਚਲੋ ਡੈੱਡ ਹੋ ਗਈ, ਕਾਫੀ ਟਾਈਮ ਸਟੈਂਪ ਪੈਣ ਕਾਰਨ। ਤੇ ਪਰ ਆਪਾਂ ਅੱਜ ਇਸ ਨੂੰ ਹੁਣ ਨਵੀਂ ਬਣਾਵਾਂਗੇ।
ਉਹ ਨਵੀਂ ਬਣਾਏਗਾ ਇਹਨੂੰ?
ਹਾਂ, ਨਵੀਂ ਬਣਾਵਾਂਗੇ। ਉਹ ਬਾਈ ਵਾਲੀ ਟ੍ਰਿਕ ਵਰਤਾਂਗੇ, ਕਿਵੇਂ ਆ ਤੇ ਕਿਵੇਂ ਨਹੀਂ, ਵੇਖਦੇ ਆ ਕਾਮਯਾਬ ਹੈ ਜਾਂ ਨਹੀਂ ਕਾਮਯਾਬ। ਬਾਕੀ ਜੇ ਕਾਮਯਾਬ ਹੋਈ ਤਾਂ ਵੀਡੀਓ ਸ਼ੇਅਰ ਕਰ ਦਿਓ, ਜੇ ਨਾ ਵੀ ਕਾਮਯਾਬ ਹੋਈ ਤਾਂ ਵੀ ਸ਼ੇਅਰ ਕਰ ਦਿਓ, ਕਿਉਂਕਿ ਫਿਰ ਉਹ ਵੀਡੀਓ ਫੇਕ ਹੋਈ, ਯਾਨੀ ਕਿ ਫੇਕ ਮੈਸੇਜ ਦਿੱਤਾ ਹੋਇਆ ਹਨਾ। ਤੇ ਚਲੋ ਆਪਾਂ ਅੱਜ ਸ਼ੇਅਰ ਕਰਦੇ ਹਾਂ, ਸਾਰਾ ਇਹਨੂੰ ਕਰਦੇ ਓਕੇ ਕਰਦੇ, ਸਾਰਾ ਕੁਝ ਬਣਾਉਂਦੇ ਆ। ਤੇ ਵੀਡੀਓ ਦੇ ਨਾਲ ਦੋਸਤੋ ਬਣੇ ਰਹੋ, ਐਂਡ ਤਾਈਂ ਦੇਖੋ ਤੇ ਸ਼ੇਅਰ ਵੀ ਲਾਜ਼ਮੀ ਕਰਿਓ ਦੋਸਤੋ। ਆਹ ਲਓ ਜੀ, ਆਪਾਂ ਬੈਟਰੀ ਕੱਢ ਚੁੱਕੇ ਆ ਮੋਟਰਸਾਈਕਲ ਵਿੱਚੋਂ, ਬੈਟਰੀ ਕੱਢ ਲਈ ਆ। ਹੁਣ ਜਮਾਂ ਬਿਲਕੁਲ ਡੈੱਡ ਆ, ਤੁਹਾਨੂੰ ਆ ਚੈੱਕ ਕਰਕੇ ਵਿਖਾਉਂਦੇ ਬੈਟਰੀ। ਲਓ ਜੀ, ਆਹ ਬਿਲਕੁਲ ਡੈੱਡ ਬੈਟਰੀ ਆ, ਜਮਾਂ ਲਓ ਭੋਰਾ ਵੀ ਸੰਪਰਕ ਨਹੀਂ ਕਰੀ, ਬਿਲਕੁਲ ਬੈਠੀ ਹੋਈ ਬੈਟਰੀ ਆ, ਜਮਾਂ ਬੈਠ ਚੁੱਕੀ ਆ ਬੈਟਰੀ ਦੋਸਤੋ।
ਚੈੱਕ ਕਰਾ ਗਿਆ ਨਹੀਂ, ਚੈੱਕ ਕਰਾ ਬਾਈ।
ਲਓ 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 ਜੀ, ਆਹ ਵੇਖੋ, ਗੌਰ ਨਾਲ ਚੈੱਕ ਕਰੋ, ਬਿਲਕੁਲ ਵੀ ਜਮਾਂ ਵੀ ਲੈ ਕੋਈ ਸੰਪਰਕ ਨਹੀਂ ਕਰ ਰਹੀ।
ਹਾਂ, ਕਿਵੇਂ ਨਹੀਂ। ਹਾਂ, ਆ ਵਾਕਈ ਦੋਸਤੋ,
ਬਿਲ ਆਪਾਂ ਇਹਨੂੰ ਚੱਲਦੀ ਵਿਖਾਉਣਾ, ਜੋ ਆਪਾਂ ਵੀਡੀਓ ਦੇਖੀ ਸੀਗੀ ਆਪਾਂ ਉਹਦੇ ਹਿਸਾਬ ਨਾਲ ਅੱਜ ਕੰਮ ਕਰ ਰਹੇ ਹਾਂ।
ਆਹ ਵੇਖੋ ਹੁਣ।
ਤੇ ਆਹ ਤਾਂ ਅਸੀਂ ਇਹਨੂੰ ਪੱਟਣ ਦੀ ਕੋਸ਼ਿਸ਼ ਕਰ ਰਹੇ ਸੀਗੇ, ਪਰ ਇਹ ਨਹੀਂ, ਇਸ ਤਰ੍ਹਾਂ ਨਹੀਂ ਹੁੰਦਾ ਵਾ। ਕਈ ਵਾਰ ਜੋ ਆਪਣਾ imran ਵਾਲਿਆਂ ਦਾ ਜੋ ਸਟਿੱਕਰ ਉੱਤੇ ਦਿੱਤਾ ਹੁੰਦਾ, ਇਹ ਇਸ ਤਰ੍ਹਾਂ ਉੱਤੋਂ ਹੀ ਪੱਟਿਆ ਜਾਂਦਾ, ਇਸ ਤਰ੍ਹਾਂ ਇਹ ਢੱਕਣ ਸਾਰਾ ਇਹਦੇ ਵਿੱਚ ਇਸ ਤਰ੍ਹਾਂ ਪਾਣੀ ਪੈ ਜਾਂਦਾ ਵਾ।
ਹਾਂ, ਠੀਕ ਆ, ਓਕੇ ਓਕੇ ਗਿਆ।
ਤੇ ਜਿਹੜਾ ਬਾਈ ਨੇ ਪਾਣੀ ਜਾਂ ਉਹ ਲਿਕੁਇਡ ਜਾਂ ਤਿਆਰ ਕੀਤਾ ਸੀਗਾ, ਤੇ ਆਪਾਂ ਵੀ ਉਹ ਲਿਕੁਇਡ ਜਾਂ ਤਿਆਰ ਕਰਦੇ ਹਾਂ ਦੋਸਤੋ, ਤੁਹਾਨੂੰ ਵਿਖਾਉਂਦੇ ਹਾਂ ਇਸ ਵੀਡੀਓ ਦੇ ਵਿੱਚ, ਤੇ ਬਣੇ ਰਹੋ। ਉਹਨੇ ਬਾਈ ਨੇ ਕੀਤਾ ਸੀਗਾ ਕਿ ਲਓ ਜੀ, ਅੱਜ ਆਪਾਂ ਸਾਰਾ ਐਕਸਪੈਰੀਮੈਂਟ ਕਰ ਲੈਣਾ ਪੂਰੀ ਤਰ੍ਹਾਂ, ਠੀਕ ਆ ਜੀ।
ਯਾਨੀ ਬੰਬ ਬਣਾ ਕੇ ਮੇਰਾ ਬਾਈ ਹੈ।
ਆਹ ਇੱਕ ਪਾਣੀ ਦੀ ਬੋਤਲ ਹੋ ਗਈ ਆ, ਠੀਕ ਆ, ਸਿੰਪਲ ਪਾਣੀ ਆ, ਕੋਈ ਫਿਲਟਰ ਵਾਲਾ ਪਾਣੀ ਗਾ, ਪੀਣ ਵਾਲਾ ਪਾਣੀ ਭਰ ਲੈਣਾ ਵਾ।
ਠੀਕ ਆ। ਅੱਛਾ,
ਤੇ ਆਹ ਇੱਕ ਇਨੋ ਦੀ ਪੁੜੀ ਲੈ ਲਈ ਆ, ਠੀਕ ਆ, ਇਨੋ ਦੀ ਪੂੜੀ ਹੋ ਗਈ।
ਓਕੇ। ਆ ਇਨੂ ਦੀ, ਹਾਂ ਬਾਈ, ਗਿਆਨੀ ਸਹੀ ਵਿਖਾ। ਹਾਂ,
ਤੇ ਇੱਕ ਆਪਾਂ ਨੂੰ ਚਾਹੀਦੀ ਆ ਸਰੰਜ, ਇੱਕ ਚਾਹੀਦੀ ਸਰੈ ਟੀਕੇ ਵਾਲੀ ਜਿਹੜੀ ਸਰੰਜ ਹੁੰਦੀ ਨਾ, ਤੇ ਉਹਦੇ ਰਾਹੀਂ ਜਾਣੀ ਕਿ ਪਾਉਣਾ ਸੌਖਾ ਹੋ ਜਾਂਦਾ।
ਸਰੰਜ, ਠੀਕ ਆ, ਟੀਕੇ ਵਾਲੀ। ਹਾਂ ਹਾਂ ਹਾਂ, ਠੀਕ ਆ, ਵਿੱਚ ਦੇ ਪੈ ਜਾਂਦਾ ਸਹੀ।
ਹਾਂ, ਇਹਦੇ ਨਾਲ ਵਿੱਚ ਸਹੀ ਪੈ ਜਾਂਦਾ ਵਾ।
ਹਾਂ, ਆ ਲਓ ਜੀ ਗਿਆਨੀ, ਆ ਸਾਰਾ ਜਗਾੜ ਗਿਆਨੀ ਲਾਈ ਫਿਰਦਾ ਹੈ।
ਆਹ ਲਓ ਜੀ, ਆਹ ਸਰੰਜ ਲਿਆਂਦੀ। ਅੱਜ ਆਪਾਂ ਬੈਟਰੀ ਪੂਰੀ ਚਲਾਉਣੀ ਆ, ਜਿਹੜੀ ਵੀਡੀਓ ਦੇਖੀ ਸੀਗੀ, ਤੇ ਆਪਾਂ ਪੂਰਾ ਐਕਸਪੈਰੀਮੈਂਟ ਕਰਨਾ ਬਈ ਵਾਕਈ ਇਹ ਚੀਜ਼ ਹੈ ਜਾਂ ਨਹੀਂ ਹੈ।
ਆ ਬਾਈ ਸਿਰੰਜ ਪਈ ਆ, ਗਿਆਨੀ ਪਾਣੀ ਫੜ ਲਿਆ।
ਤੇ ਪਾਉਣਾ ਪਤਾ ਕਿੰਨਾ ਕੁ, ਥੋੜ੍ਹਾ ਹੀ ਪਾਉਣਾ, ਬਾਹਲਾ ਬਾਹਲਾ ਨਹੀਂ ਪਾਉਣਾ ਗਾ, ਥੋੜ੍ਹਾ ਹੀ ਪਾਉਣਾ ਵਾ।
ਅੱਛਾ, ਥੋੜੇ ਗਿਆਨੀ, ਠੀਕ ਆ। ਕਿੰਨਾ ਕਿੰਨਾ?
ਹਾਂਜੀ,
ਤੇ ਆ ਲਓ,
ਤੇ ਆਪਾਂ ਅੱਜ ਬੈਟਰੀ ਤੁਹਾਨੂੰ ਚਾਲੂ ਕਰਕੇ ਵਿਖਾਉਣੀ ਆ।
ਇਹਨੂੰ ਗਿਆਨੀ ਨੇ ਖੋਲ੍ਹਿਆ ਦੰਦਾਂ ਨਾਲ, ਤੇ ਆ ਚੱਕੋ ਵੀ ਹੁਣ ਉਹਨੇ।
ਇਨੋ ਸਾਰਾ ਨਾ ਇੰਨੇ ਪਾਣੀ ਵਿੱਚ ਲੈ, ਇੰਨਾ ਪਾਣੀ ਲੈ ਲੈਣਾ ਦੋਸਤੋ, ਜਾਣੀ ਕਿ ਇਹ ਹੈਗਾ ਵਾ ਦੋ ਸੌ ਗ੍ਰਾਮ ਪਾਣੀ ਆ।
ਓਕੇ, ਹਾਂ,
ਤੇ ਆਹ ਇਨੋ ਸਾਰਾ ਵਿੱਚ ਪਾ ਲਿਆ ਤੇ ਇਹਨੂੰ ਚੰਗੀ ਤਰ੍ਹਾਂ ਲੈਣਾ ਹਿਲਾ,
ਆ ਲਓ ਜੀ, ਆ ਕਰ ਦਿੱਤਾ ਉਹਨੇ, ਵਿੱਚ ਪਾਤਾ ਪਾਣੀ ਦੇ ਵਿੱਚ। ਤੇ ਆ ਗਿਆ ਉਹ ਉਹ ਵਾਕਈ ਵੀ ਹੈਗਾ ਬਾਈ, ਵਾਕਈ ਮੈਂ ਮੰਨਦਾ ਆ ਜਿਹੜਾ ਨਾ।
ਆਹ ਇਸ ਤਰ੍ਹਾਂ ਹਿਲਾ ਲੈਣਾ ਵਾ।
ਓਕੇ,
ਤੇ ਬਸ ਇੰਨਾ ਕੁ ਪਾਣੀ ਲੈ ਲਓ ਦੋਸਤੋ, ਇੰਨੇ ਕੁ ਪਾਣੀ ਵਿੱਚ ਸਹੀ ਆ।
ਜੇ ਗਿਆਨੀ ਪੰਜਾਂ ਵਾਲੀ ਨਾ ਯਾਰ ਗੱਲ ਬਣਦਾ, ਫਿਰ ਬੈਟਰੀਆਂ ਮੈਂ ਲਿਆਵਾਂ ਇਕੱਠੀਆਂ ਕਰਕੇ ਸਾਰੀਆਂ।
ਹਾਂ ਹਾਂ, ਬੈਟਰੀਆਂ ਇਕੱਠੀਆਂ ਕਰਕੇ ਲੈ ਕੇ ਆਉਣੀਆਂ।
ਆ ਲਓ ਜੀ, ਆ ਆ ਜਿਵੇਂ ਲਿਮਕੇ ਦਾ ਨਹੀਂ ਵਾਲਾ ਹੁੰਦਾ, ਉਵੇਂ ਵੱਜ ਗਿਆ।
ਉਹ ਉਬਾਲਾ ਮਾਰ ਗਿਆ ਵਾ, ਲਿਮਕੇ ਦਾ ਨਹੀਂ ਜਿਵੇਂ ਉਬਾਲਾ ਵੱਜਦਾ ਹੁੰਦਾ, ਇਸ ਤਰ੍ਹਾਂ ਵੱਜ ਗਿਆ ਦੋਸਤੋ। ਤੇ ਆਹ ਸਰੰਜ ਲੈਣ ਦਾ ਮਕਸਦ ਇਹੀ ਆ ਬਸ, ਇਹ ਇਹਨੂੰ ਸਰੰਜ ਨੂੰ ਭਰਨਾ ਵਾ ਇਸੇ ਤਰ੍ਹਾਂ। ਪਹਿਲੇ ਤਾਂ ਸਰੰਜ ਬਾਹਰ ਮਾਰੋ ਚੰਗੀ ਤਰ੍ਹਾਂ, ਸਫਾਈ ਹੋ ਜੇ ਸਰੰਜ ਦੀ, ਠੀਕ ਆ ਜੀ।
ਠੀਕ ਆ। ਹਾਂ, ਇਹ ਲੱਭ ਲੱਭ ਕੇ ਲੈਂਦੀ ਗਿਆਨੀ
ਇਹ ਵੀ ਇਹ ਵੀ ਹੁਣ ਸਰਿੰਜਾਂ ਆਪਾਂ ਨੂੰ ਆਮ ਹੀ ਮਿਲ ਜਾਂਦੀਆਂ ਵਾ, ਠੀਕ ਆ। ਚਿੱਟੇ ਚੁੱਟੇ ਵਾਲੇ ਦੀਆਂ ਪਈਆਂ ਹੁੰਦੀਆਂ, ਬਹੁਤ ਥਾਂ ਥਾਂ ਹੀ ਪਈਆਂ ਯਾਰ, ਬਹੁਤ ਕੰਮ ਖਰਾਬ ਹੋ ਰਿਹਾ ਦੋਸਤੋ।
ਤੂੰ ਤੂੰ ਕਿੱਥੋਂ ਗਿਆਨੀ ਲੈਂਦੀ ਹੈ ਫੜ ਕੇ?
ਉਹ ਮੈਨੂੰ ਤਾਂ ਰਸਤੇ 'ਚ ਹੀ ਲੱਭ ਗਈ, ਮੈਂ ਤਾਂ ਨਵੀਂ ਲੈਣ ਚੱਲਾ ਸੀਗਾ।
ਮੈਂ ਤਾਂ ਹੀ ਸਮਝ ਆ ਯਾਰ, ਖੂਨ ਜਿਹਾ ਕੱਢੀ ਜਾਂਦਾ।
ਆਹੋ, ਮੈਂ ਮੈਨੂੰ ਰਸਤੇ 'ਚੋਂ ਹੀ ਲੱਭ ਗਈ, ਮੈਂ ਕਿਹਾ ਚੱਲ ਕਾਹਦੇ ਵਾਸਤੇ ਦਸ ਰੁਪਈਏ ਲਾਉਣੇ ਆ, ਆਪਾਂ ਤਾਂ ਐਕਸਪੈਰੀਮੈਂਟ ਹੀ ਕਰਨਾ ਵਾ ਬਈ ਇਹ ਐਕਸਪੈਰੀਮੈਂਟ ਕਾਮਯਾਬ ਹੈ ਜਾਂ ਨਹੀਂ ਕਾਮਯਾਬ ਕਣੀ।
ਅੱਛਾ ਹਾਂ, ਇਹ ਤਾਂ ਗੱਲ ਸਹੀ। ਹੂੰ ਹੂੰ ਨਹੀਂ ਸਹੀ ਹੈ, ਸਹੀ ਹੈ।
ਤੇ ਆਹ ਲਓ ਜੀ, ਪਿਚਕਾਰੀਆਂ ਮਰਾ ਕੇ ਹੁਣ ਤੇ ਆਪਾਂ ਆਹ ਸਾਫ਼ ਕਰ ਲਈ ਬਿਲਕੁਲ।
ਆ ਲਓ ਜੀ, ਬਿਲਕੁਲ ਸਾਫ਼ ਕਰ ਲਈ।
ਸਿਰਫ ਹਰੇਕ ਪੋਟ ਦੇ ਵਿੱਚ ਬਸ ਇੰਨਾ ਕੁ ਪਾਣੀ ਯਾਦ ਰੱਖੋ, ਇੰਨਾ ਕੁ।
ਕਿੰਨੇ ਐਮ ਐਲ?
ਇਹ ਹੈਗਾ ਪੰਜ ਐਮ ਐਲ, ਪੰਜ ਐਮ ਐਲ ਹਰੇਕ ਦੇ ਵਿੱਚ ਇਹ ਪੈਣਾ ਚਾਹੀਦਾ ਇਸੇ ਇਸੇ ਤਰ੍ਹਾਂ।
ਪੰਜ ਐਮ ਐਲ, ਹਾਂ ਓਕੇ ਓਕੇ। ਆ ਲਓ ਜੀ, ਪਾਤੀ ਦੋਸਤੋ ਇਹਨੇ ਇੱਕ।
ਲਓ ਜੀ,
ਕਿੰਨੀਆਂ ਕਿੰਨੀਆਂ ਕਹਿੰਦੀ?
ਇਹ ਸਾਰਿਆਂ ਸਾਰਿਆਂ ਪੋਟਾਂ ਵਿੱਚ ਪੈਣੀ ਚਾਹੀਦੀ ਆ।
ਅੱਛਾ, ਇੱਕ ਇੱਕ, ਓਕੇ ਠੀਕ ਆ, ਪੰਜ ਐਮ ਐਲ, ਓਕੇ।
ਹਾਂ, ਪੰਜ ਐਮ ਐਮ ਐਲ ਹੋਵੇ, ਪੰਜ ਐਮ ਐਲ ਬਸ, ਵੱਧ ਤੋਂ ਵੱਧ ਦਸ ਐਮ ਐਲ ਬਸ, ਇਹ ਤੋਂ ਜ਼ਿਆਦਾ ਨਹੀਂ।
ਆ ਲਓ ਦੋਸਤੋ, ਸਹੀ ਤਰ੍ਹਾਂ ਆ ਲਓ ਪਾਤੀ ਆ ਚੌਥੇ ਵਿੱਚ,
ਤੇ ਉਹ ਬਾਈ ਨੇ ਨਾ ਫਿਰ ਐ ਪਾ ਕੇ ਤੇ ਉਹਨੇ ਸਟਾਰਟ ਕਰਤਾ ਜੀ ਸਾਰਾ ਕੰਮ।
ਹਾਂ ਪੰਜਵੇਂ ਵਿੱਚ ਆ ਦੋਸਤੋ, ਛੇਵੇਂ ਵਿੱਚ।
ਲਓ ਜੀ, ਆਪਾਂ ਥੋੜ੍ਹੀ ਜਿਹੀ ਹੋਰ ਪਾ ਲੈਂਦੇ, ਮੇਰੇ ਹਿਸਾਬ ਨਾਲ ਤਾਂ ਪਾਣੀ ਤਾਂ ਇਹਦੇ ਵਿੱਚ ਹੈ ਹੀ ਨਹੀਂ, ਦੀਂਦਾ ਹੀ ਨਹੀਂ ਜਮਾਂ ਵੀ।
ਹੂੰ ਹੂੰ ਨਹੀਂ ਇਹ ਆ ਗਿਆ, ਆ ਗਿਆ, ਆ ਗਿਆ, ਆ ਗਿਆ ਗਿਆਨੀ ਆ ਗਿਆ।
ਨਹੀਂ, ਬਸ ਥੋੜ੍ਹਾ ਥੋੜ੍ਹਾ ਹੀ ਪੈਣਾ ਪਾਣੀ, ਬਾਹਲਾ ਨਹੀਂ ਪੈਣਾ।
ਹਾਂ ਆ ਲਓ ਜੀ, ਇਹ ਗਿਆਨੀ ਹਰ ਵੀਡੀਓ ਲਿਆਉਂਦਾ, ਕੋਈ ਐਕਸਪੈਰੀਮੈਂਟ ਨਵੇਂ ਤੋਂ ਨਵੇਂ ਕਰਦਾ ਏ ਤੇ ਮੰਨ ਜਾਂਦੇ ਆ ਬਾਈ ਫਿਰ ਜੇ ਪੰਜਾਂ ਪੁੜੀ ਨਾਲ ਹੀ ਜੇ ਮੋਟਰਸਾਈਕਲ
ਬਸ ਦਸ ਕੁ ਐਮ ਐਲ ਪਾਣੀ ਪੈਂਦਾ ਹੁੰਦਾ ਇਹਦੇ ਵਿੱਚ, ਬਾਹਲਾ ਨਹੀਂ ਪੈਂਦਾ ਵਾ, ਜਾਣੀ ਕਿ ਦਸ ਕੁ ਦਸ ਕੁ ਹੀ ਪੈਂਦਾ, ਬਾਹਲਾ ਨਹੀਂ ਪੈਂਦਾ ਇਹਦੇ ਵਿੱਚ, ਇਹ ਤੋਂ ਜ਼ਿਆਦਾ ਨਹੀਂ ਪੈਂਦਾ ਪਾਣੀ।
ਹਾਂ ਠੀਕ
ਤੇ ਬਸ ਆਪਾਂ ਉਹ ਵੀਰ ਦਾ ਵੇਖਣਾ ਬਈ ਐਕਸਪੈਰੀਮੈਂਟ ਇਹ ਵਾਕਈ ਹੈ ਜਾਂ ਨਹੀਂ ਹੈ।
ਆ ਲਓ
ਦੋਸਤੋ, ਆਹ ਸਰੰਜ ਆਪਾਂ ਦਿੱਤੀ ਸੈੱਟ ਤੇ ਆਹ ਲਾ ਦਾ ਢੱਕਣ ਜੀ ਇਹਨੂੰ ਦਾ,
ਫਿੱਟ, ਹਾਂ ਉਹ ਬੈਠੀ। ਆ ਲਓ ਜੀ ਦੋਸਤੋ, ਹੁਣ ਵੇਖੋ ਕੀ ਕਰਦਾ, ਕੀ ਸੱਪ ਕੱਢਦਾ ਬਾਈ ਮੇਰਾ। ਹੁਣ ਵੇਖੋ, ਆਹ ਲਾਤਾ ਉਹਨੇ ਢੱਕਣ ਉੱਤੇ, ਆਹ ਚੱਕੋ, ਆਹ ਲਓ, ਆਹ ਲੱਗ ਗਿਆ ਢੱਕਣ।
ਆਹ ਢੱਕਣ ਲਾ ਦਿੱਤਾ ਦੋਸਤੋ। ਤੇ
ਇਹ ਰਮਾਉਣ ਦੀ ਬੈਟਰੀ,
ਐਮਰੋਨ ਦੀ ਬੈਟਰੀ ਬਹੁਤ ਚੰਗੀ ਬੈਟਰੀ ਹੈ, ਬਹੁਤ ਟਾਈਮ ਕੱਢ ਗਈ, ਚਾਰ ਸਾਲ ਕੱਢ ਗਈ ਬੈਟਰੀ, ਚਾਰ ਸਾਲ ਬੈਟਰੀ ਕੱਢ ਗਈ, ਪਰ ਹੁਣ ਖਰਾਬ ਹੋ ਗਈ।
ਹਾਂ ਬਹੁਤ ਵਧੀਆ, ਮੇਰੇ ਵੀ ਇਹੀ ਚੱਲਦੀ ਪਈ। ਹਾਂ ਹਾਂ
ਵੀਡੀਓ ਵੇਖੀ ਕਰਕੇ ਮੈਂ ਕਿਹਾ ਚੱਲ ਆਪਾਂ ਸਿੱਟਣੀ ਕਾਹਦੇ ਵਾਸਤੇ, ਤੇ ਐਕਸਪੈਰੀਮੈਂਟ ਹੀ ਕਰਦੇ ਹਾਂ, ਵਾਕਈ ਹੁਣ ਇਹ ਸੈਲਫ ਚੱਕੂਗੀ ਕਿ ਨਹੀਂ ਚੱਕੂਗੀ ਸੈਲਫ।
ਆ ਲਓ ਗਿਆਨੀ, ਹੁਣ ਆਹ ਦੋਸਤੋ ਲਾ ਤਾ ਇੱਧਰ ਤੇ ਆਹ ਚੱਕੋ ਇੱਧਰ, ਇਹਨੇ ਬੈਟਰੀ ਟਿਕਾਤੀ ਵਿੱਚ ਤੇ ਉੱਤੋਂ ਹੁਣ ਵੇਖੋ ਲਾਤੇ ਉਹਨੇ।
ਤੇ ਲਓ ਜੀ, ਆਪਾਂ ਹੁਣ ਇਹਦੇ ਵਿੱਚ ਇਹਨੂੰ ਰੱਖਣ ਲੱਗੇ ਹਾਂ ਦੋਸਤੋ।
ਹੁਣ ਪੇਜ ਕਿੱਥੇ ਆ?
ਆਹ ਪਏ ਪੇਜ।
ਆ ਲਓ ਜੀ ਦੋਸਤੋ, ਆਹ ਲਾਤੀ ਪੇਜ ਤੇ
ਤੇ ਦੇਖੋ ਬਾਈ, ਇਹ ਜਿਹੜੀ ਟਰੈਕ ਆ ਬਾਈ ਦੀ ਜਿਹੜੀ ਦੱਸੀ ਹੋਈ ਸੀਗੀ, ਕਾਮਯਾਬ ਹੈ ਜਾਂ ਨਹੀਂ ਕਾਮਯਾਬ, ਕਿ ਬਸ ਐਵੇਂ ਫੇਕ ਹੀ ਵੀਡੀਓ ਸੀਗੀ ਉਹ ਵਾਲੀ, ਠੀਕ ਆ।
ਹਾਂ
ਤੇ ਜੇ ਤਾਂ ਬਾਈ ਨੇ ਇਹ ਹੋ ਗਈ ਕਾਮਯਾਬ, ਸੈਲਫ ਚੱਕ ਲਈ, ਬਾਈ ਨੇ ਸੈਲਫ ਸਟਾਰਟ ਕਰਕੇ ਵਿਖਾਇਆ ਵੀ ਹੈ ਮੋਟਰਸਾਈਕਲ। ਉਹ ਕਹਿੰਦਾ ਬਸ ਜਦੋਂ ਪਾਣੀ ਪਾ ਤਾ ਇਹਨੂੰ, ਤੇਲ ਤੂਲ ਦੇ ਤਾ ਚੰਗੀ ਤਰ੍ਹਾਂ, ਤੇ ਤੁਰੰਤ ਹੀ ਚੱਲ ਪੈਣੀ।
ਤੁਰੰਤ ਹੀ ਚੱਲ ਪਊ।
ਪੈਂਦਾ ਕਹਿੰਦਾ ਦੋ ਕੁ ਮਿੰਟ ਬਸ ਮੋਟਰਸਾਈਕਲ ਸਟਾਰਟ ਰਹਿਣ ਦਿਓ ਤੇ ਤੁਹਾਡੀ ਜਿਹੜੀ ਆ ਬੈਟਰੀ ਨੇ ਕੰਮ ਕਰ।
ਤੇਰੀ ਵਾਕਈ ਜਮਾਂ ਡੈਡ, ਜਮਾਂ ਡੈਡ ਸੀ ਹਨਾ?
ਆਪਾਂ ਤੁਹਾਡੇ ਸਾਹਮਣੇ ਪੇਚਕਸ ਲਾ ਕੇ ਵਿਖਾਏ ਆ, ਜਮਾਂ ਡੈੱਡ ਹੋਈ ਪਈ ਸੀ ਬੈਟਰੀ, ਬਿਲਕੁਲ ਡੈੱਡ ਹੋਈ ਪਈ ਸੀ ਬੈਟਰੀ ਦੋਸਤੋ।
ਹਾਂ ਨਹੀਂ ਵਾਕਈ ਬਾਈ ਡੈਡ ਸੀ ਬਾਈ, ਡੈਡ। ਹਾਂ ਆ ਲਓ ਦੋਸਤੋ,
ਤੇ ਹੁਣ ਆਪਾਂ ਜਿਹੜਾ ਇਹਨੂੰ ਆਪਾਂ ਸਟਾਰਟ ਕਰਨਾ ਵਾ ਜਮਾਂ।
ਯਾਨੀ ਕਿ ਦਰਸ਼ਕਾਂ ਨੂੰ ਵਿਖਾਉਣਾ ਵੀ ਬੈਟਰੀ ਨਾ ਸੱਟੋ ਵੀ ਹਨਾ, ਤੇ ਸਹੀ ਆ।
ਹਾਂ, ਜੇ ਤਾਂ ਇਸ ਤਰ੍ਹਾਂ ਕੰਮ ਚੱਲਦਾ ਤਾਂ ਸਾਰਿਆਂ ਨਾਲੋਂ ਵਧੀਆ ਗੱਲ ਆ, ਚੱਲੀ ਜਾ ਰਿਹਾ ਹਨਾ।
ਹਾਂ ਸਹੀ ਆ।
ਉਹ ਬਾਈ ਨੇ ਤਾਂ ਕਹਿੰਦਾ ਲਾਈਫ ਉਨੀ ਹੀ ਫੇਰ ਵਧ ਜਾਂਦੀ ਹੈ ਇਹਦੀ।
ਹਾਂ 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 ਫਿਰ ਇਹਨੂੰ ਚ ਕੁਛ ਹੋਊ ਯਾਨੀ ਕਿ
ਹਾਂ, ਹੁਣ ਇਹ ਤਾਂ ਨਹੀਂ ਪਤਾ ਇਨੋ ਚ ਇਨੋ ਚ ਹੀ ਹੋਣਾ ਪਾਣੀ ਤਾਂ ਫਿਰ ਉਹੀ ਹੋ ਗਿਆ ਸਿੰਪਲ, ਇਨੋ ਨੇ ਆਪਦਾ ਰਿਜ਼ਲਟ ਵਿਖਾਉਣਾ।
ਹਾਂ ਹਾਂ ਸਹੀ ਗੱਲ ਸਹੀ ਹੈ ਫਿਰ, ਇਹਨੂੰ ਹੀ ਇਹਨੂੰ ਹੀ ਕੰਮ ਗੱਲ ਕਰਦਾ ਉਹ ਇਹਦੇ ਨਾਲ ਬਾਈ, ਵਿੱਚ ਰਲ ਜਾਂਦਾ ਹੋਊ ਕੋਈ ਜੁਗਾੜ ਨਾ।
ਕਹਣੀ। ਹਾਂ,
ਆ ਲਓ ਜੀ ਦੋਸਤੋ, ਇੱਕ ਪੇਜ ਕੱਸਤਾ ਆ, ਦੂਜਾ ਹੱਥ ਨਾਲ ਕੱਸੀ ਜਾਂਦਾ ਈ। ਤੇ ਹੁਣ ਵੇਖੋ ਅੱਗੇ ਕੀ ਬਣਦਾ। ਹੁਣ ਮੋਟਰਸਾਈਕਲ ਦੀ ਤਿਆਰੀਆਂ ਵੇਖੀ, ਹੁਣ ਸੈਲਫ ਸੁਲਫ ਮਾਰੂ, ਕੀ ਬਣਦਾ।
ਨਹੀਂ, ਪਹਿਲਾਂ ਆਪਾਂ ਕੇਰਾਂ ਦਸ ਦੋਸਤਾਂ ਨੂੰ ਵਿਖਾਉਂਦੇ ਆ ਬਈ ਸੈਲਫ ਚੱਕਦਾ ਕਿ ਨਹੀਂ ਚੱਕਦਾ, ਠੀਕ ਆ।
ਹਾਂ ਹਾਂ
ਆਹ ਲਓ ਜੀ, ਆਹ ਦਿੱਤਾ ਲਾ ਆਪਾਂ, ਰੈੱਡ ਦਾ ਕਵਰ ਲਾਤਾ।
ਆ ਲਓ, ਆ ਲਓ ਜੀ, ਆਹ ਕੱਸੀ ਜਾਂਦਾ ਵੀ ਮੇਰਾ। ਤੇ
ਲਓ ਜੀ, ਪਹਿਲਾਂ ਤਾਂ ਆਪਾਂ ਮੋਟਰਸਾਈਕਲ ਨੂੰ ਸਟਾਰਟ ਕਰਦੇ ਹਾਂ ਦੋਸਤੋ।
ਆ ਲਓ ਜੀ, ਆ ਲਓ ਜੀ, ਆਹ ਹੁਣ ਆ ਗਿਆ ਆ, ਰੱਖ ਸਮਾਨ ਇੱਧਰ ਤੇ ਆ ਮੇਰਾ ਗਾਤੀ ਤੇ ਆ ਲਓ ਜੀ।
ਆਹ ਚਾਬੀ ਇੱਥੇ ਲੈ ਮਾੜਾ ਵਿਖਾਈ, ਆਹ ਵਿਖਾ, ਮੀਟਰ ਵਿਖਾ। ਆਹ ਵੇਖੋ ਬਾਈ, ਬਿਲਕੁਲ ਡੈਡ ਆ, ਕੁਛ ਨਹੀਂ ਚੱਕਣਾ, ਕੋਈ ਲਾਲ ਬੱਤੀ ਚੱਕ ਰਿਹਾ ਵਾ, ਠੀਕ ਆ। ਬਿਲਕੁਲ ਆਹ ਦੇਖੋ ਦੋਸਤੋ, ਗੌਰ ਨਾਲ ਦੇਖੋ, ਬਿਲਕੁਲ ਆਹ ਦੋਸਤੋ ਗੌਰ ਨਾਲ ਦੇਖਿਓ, ਬਿਲਕੁਲ ਸੁੱਚ ਲੱਗੀ ਹੋਈ ਆ। ਤੇ ਲਓ ਜੀ, ਚੱਕ ਨਹੀਂ ਰਿਹਾ ਗਾ ਨਾ, ਬੈਟਰੀ ਡੈਡ ਆ। ਤੇ ਆ ਤੁਹਾਨੂੰ ਸੈਲਫ ਚੱਕ ਆ ਕੇ ਵੀ ਵਿਖਾਉਂਦੇ ਆ। ਆਹ ਲਓ ਜੀ, ਕੁਛ ਵੀ ਨਹੀਂ ਚੱਕ ਰਿਹਾ ਗਾ ਦੋਸਤੋ। ਤੇ ਪਰ ਹੁਣ ਆਪਾਂ ਇਹਨੂੰ ਕਿੱਕ ਨਾਲ ਸਟਾਰਟ ਕਰਕੇ ਤੁਹਾਨੂੰ ਦਿਖਾਉਂਦੇ ਆ ਨਾ।
ਨਹੀਂ ਚੱਲੀ।
ਤੇ ਆਹ ਹੁਣ ਕਿੱਕ ਨਾਲ ਸਟਾਰਟ ਕਰਕੇ, ਉਹ ਕਹਿੰਦੇ ਦੋ ਕੁ ਮਿੰਟ ਇਹਨੂੰ ਮਤਲਬ ਸਟਾਰਟ ਰੱਖਣਾ ਮੋਟਰਸਾਈਕਲ ਨੂੰ, ਤੇ ਬੈਟਰੀ ਚਾਰਜਰ ਹੋ ਸਕਦੀ ਆ।
ਆ ਲਓ ਜੀ, ਕਿੱਕ ਮਾਰ। ਹਾਂ ਹਾਂ
ਰੇਸਾਂ ਇਹ ਦਿੰਦੇ, ਰੇਸਾਂ ਦੋ ਕੁ ਮਿੰਟ ਪੈਂਦਾ ਫਰਕ ਦੋਸਤੋ, ਲੱਗਦਾ ਹਾਰਨ ਵੱਜਣ ਲੱਗ ਗਿਆ, ਅੱਗੇ ਤਾਂ ਵੱਜਦਾ ਨਹੀਂ ਸੀ ਹਾਰਨ, ਲੱਗਦਾ।
ਫਰਕ ਪੈ ਗਿਆ ਹੈ, ਦਸ ਪਰਸੈਂਟ ਪੈ ਗਿਆ ਫਰਕ।
ਦੋ ਕੁ ਮਿੰਟ ਸਟਾਰਟ ਰੱਖਣਾ ਵਾ ਬਸ, ਫਿਰ ਚਾਰਜਰ ਹੋ ਜੂਗੀ। ਹਾਰਨ ਤੋਂ ਹੀ ਪਤਾ ਲੱਗਦਾ ਹਾਰਨ ਵੱਜਣ ਲੱਗ ਗਿਆ, ਜਮਾਂ ਨਹੀਂ ਵੱਜਦਾ ਸੀ ਹਾਰਨ।
ਹਾਂ, ਡੇਢ ਸੀ ਨਾ
ਹਾਂ, ਲੱਗਦਾ ਟਰੈਕ ਉਹਦੀ ਕਾਮਯਾਬ ਆ ਬਾਬੇ ਇਹ, ਕਹਿਣੀ।
ਯਾ ਬਾਬੇ ਐਂਡੀ ਆ ਤਾਂ ਮੈਂ ਬੈਟਰੀਆਂ ਲਵਾਂ ਇਕੱਠੀਆਂ ਕਰਕੇ ਸਾਰੀਆਂ।
ਹਾਂ,
ਹਾਂ,
ਕਿਉਂ ਆ ਬੰਦ ਹੀ ਆ ਗੱਲ ਦੋਸਤੋ, ਬਣੇ ਰਹੋ ਵੀਡੀਓ ਦੇ ਨਾਲ।
ਬਣਦੀ ਗੱਲ, ਬਣਦੀ ਬਣਦੀ ਗੱਲ ਆ। ਇਹ ਸੱਚ ਸੱਚਮੁੱਚ ਵਾਕਈ ਉਹਦਾ ਐਕਸਪੈਰੀਮੈਂਟ ਸਹੀ ਸੀ।
ਹਾਂ ਹਾਂ,
ਵੇਖੋ ਹੁਣ ਕੀ ਬਣਦਾ ਕੀ ਨਹੀਂ ਆ। ਦੋ ਮਿੰਟ ਨੇ ਕਿਹਾ ਸੀ ਤਾਂ ਦੇਖੋ
ਲਓ ਵੀ ਦੋਸਤੋ, ਆਪਾਂ ਹਾਰਨ ਤੋਂ ਹੀ ਚੈੱਕ ਕਰਦੇ ਪਹਿਲਾਂ ਤਾਂ। ਲੈ ਹੁਣ
ਇਹ ਤਾਂ ਗਿਆਨੀ ਰੇਸ ਨਾਲ ਇਹਨਾਂ ਬੜਾ ਵੱਜਦਾ ਨਹੀਂ ਹੁੰਦਾ।
ਤੇ ਨਹੀਂ ਦੋਸਤੋ, ਦੋਸਤੋ ਵੀਡੀਓ ਫੇਕ ਸੀਗੀ ਇਹ ਵਾਲੀ ਬਹੁਤ ਹੀ ਜ਼ਿਆਦਾ।
ਨਹੀਂ ਬਣੀ ਗੱਲ
ਇੰਨਾ ਕੁ ਤਾਂ ਹਾਰਨ ਪਹਿਲਾਂ ਵੀ ਵੱਜਦਾ ਸੀਗਾ, ਕਿਉਂਕਿ ਜਿਹੜਾ ਮੋਟਰਸਾਈਕਲ ਦਾ ਆਪਦਾ ਹੀ ਖੁਦ ਦਾ ਕਰੰਟ ਹੁੰਦਾ, ਇੰਨਾ ਕੁ ਤਾਂ ਹਾਰਨ ਵੱਜਣ ਵਾਸਤੇ, ਠੀਕ ਆ। ਵੀਡੀਓ ਫੇਕ ਸੀਗੀ, ਉਹਨਾਂ ਨੇ ਵੀ ਰੇਸਾਂ ਦੇ ਕੇ ਆਏ, ਦੋ ਕੁ ਮਿੰਟ ਆਪਾਂ ਵੀ ਰੇਸਾਂ ਦੇ ਚੁੱਕੇ ਹਾਂ, ਸਾਰਾ ਕੁਛ ਕਰ ਚੁੱਕੇ ਹਾਂ, ਪਰ ਬੈਟਰੀ ਬਿਲਕੁਲ ਵੀ ਨਹੀਂ ਉੱਠੀ। ਜੇ ਇਸ ਤਰ੍ਹਾਂ ਬੈਟਰੀਆਂ ਉੱਠਦੀਆਂ ਹੁੰਦੀਆਂ ਤਾਂ ਦੋਸਤੋ ਫਿਰ ਹੋ ਸਕਦਾ ਨਵੀਆਂ ਬੈਟਰੀਆਂ ਵੇਖਣੀਆਂ ਨਹੀਂ ਸੀਗੀਆਂ, ਸੱਤ ਸੱਤ ਸਾਲ, ਅੱਠ ਅੱਠ ਸਾਲ ਫਿਰ ਤਾਂ ਇਹੀ ਚੱਲੀ ਜਾਣੀਆਂ ਸੀਗੀਆਂ ਬੈਟਰੀਆਂ।
ਫਿਰ ਗਿਆਨੀ ਸਿੱਧਾ ਸਾਦਾ ਫਿਰ ਫੇਕ ਹੀ ਉਹ ਵੀਡੀਓ, ਉਹ ਵਿਊ ਲੈਣ ਦੇ ਮਾਰੀ ਬਣਾ ਰਹੇ।
ਉਹ ਫੇਕ ਹੀ ਆਈ ਆ ਵੀਡੀਓ, ਬਸ ਵਿਊ ਦਾ ਚੱਕਰ ਦੀ ਫੇਕ ਸੀ ਵੀਡੀਓ ਦੋਸਤੋ। ਤੇ ਬਾਕੀ ਵੀਡੀਓ ਸ਼ੇਅਰ ਕਰ ਦਿਓ, ਇਹੋ ਜਿਹੇ ਆਪਾਂ ਐਕਸਪੈਰੀਮੈਂਟ ਕਰਦੇ ਰਹਿੰਦੇ ਹਾਂ, ਜਿਹੜੀ ਖੁਦ ਨੂੰ ਆਪਾਂ ਵੀਡੀਓ ਕੋਈ ਫੇਕ ਲੱਗਦੀ ਹੁੰਦੀ ਹੈ ਨਾ, ਤੇ ਆਪਾਂ ਉਹ 'ਤੇ ਐਕਸਪੈਰੀਮੈਂਟ ਕਰ ਲਈਦਾ। ਜਿਹੜੀ ਪਤਾ ਚੀਜ਼ ਵਿੱਚ ਹੈਗਾ ਕੁਛ ਹੈਗਾ ਵਿਖਾਇਆ ਗਿਆ ਵਾ, ਉਹ 'ਤੇ ਆਪਾਂ ਕੋਈ ਵੀਡੀਓ ਨਹੀਂ ਬਣਾਉਂਦੇ, ਕਿਉਂਕਿ ਜਿਹੜੀ ਚੀਜ਼ ਹੈਗੀ ਹੈਗੀ ਆ। ਪਰ ਇਹ ਚੀਜ਼ ਲੱਗਦੀ ਨਹੀਂ ਸੀ ਬਾਈ ਇਸ ਤਰ੍ਹਾਂ ਬਾਈ ਇਹ ਬੈਟਰੀ ਚਾਰਜਰ ਹੋ ਜਾਂਦੀ ਹੈ ਮੋਟਰਸਾਈਕਲ ਦੀ, ਪਰ ਨਹੀਂ ਹੋਈ ਗਈ। ਅਸੀਂ ਤਦੇ ਵੀਡੀਓ ਬਣਾਈ ਆ ਦੋਸਤੋ, ਵੀਡੀਓ ਸ਼ੇਅਰ ਕਰ ਦਿਓ। ਧੰਨਵਾਦ ਜੀ।